SITARE CHANNEL ਤੋਂ ਪੱਤਰਕਾਰ ਸਤਨਾਮ ਸਿੰਘ ਦੀ ਰਿਪੋਰਟ। ਐਸ ਸੀ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਕੀਤੀ ਕਚਹਿਰੀ ਚੌਂਕ ਅੰਮ੍ਰਿਤਸਰ ਵਿਖੇ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ। ਮਾਮਲਾ ਕਈ ਮਹੀਨਿਆਂ ਤੋਂ ਦਿਹਾਤੀ ਖੇਤਰ ਵਿੱਚ ਗਰੀਬ ਪਰਿਵਾਰਾਂ ਨੂੰ ਇਨਸਾਫ ਨਾ ਮਿਲਣ ਦਾ। ਕਈ ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰਨ ਦੇ ਬਾਵਜੂਦ ਵੀ ਨਹੀਂ ਮਿਲ ਰਿਹਾ ਗਰੀਬ ਪਰਿਵਾਰਾਂ ਨੂੰ ਇਨਸਾਫ।
ਬਾਬਾ ਜੀ, ਨਾਮ ਦੱਸ ਕੇ ਜਿਹੜਾ ਭੁੱਖ ਹੜਤਾਲ ਤੇ ਬੈਠੇ ਹੋ, ਕੀ ਕਾਰਨ ਹੈ ਤੁਹਾਨੂੰ ਮਜਬੂਰਨ ਜਿਹੜਾ ਭੁੱਖ ਹੜਤਾਲ ਤੇ ਬੈਠੇ ਹੋ?
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੰਤ ਬਾਬਾ ਨਿਰਮਲਨਾਥ ਮਹਾਰਾਜ ਕੀ ਜੈ। ਮੇਰਾ ਨਾਮ ਬਾਬਾ ਸੰਨੀ ਨਾਥ। ਅੱਜ ਭੁੱਖ ਹੜਤਾਲ ਬੈਠਣ ਦਾ ਸਾਡਾ ਕਾਰਨ, ਬਹੁਤ ਹੀ ਲੰਮੇ ਸਿਰੇ ਤੋਂ ਸਾਡੇ ਸਮਾਜ ਦੇ ਜੋ ਪੈਂਡਿੰਗ ਮੁੱਦੇ ਪਏ ਪਏ ਹੋਏ ਨੇ, ਜੋ ਪ੍ਰਸ਼ਾਸਨ ਵੱਲੋਂ ਸਾਡੇ ਸਮਾਜ ਦੇ ਕੋਈ ਵੀ ਮੁੱਦੇ ਨਹੀਂ ਹੱਲ ਕੀਤੇ ਗਏ। ਪ੍ਰਸ਼ਾਸਨ ਇੱਥੋਂ ਤੱਕ ਵੀ ਸਾਡੇ ਸਮਾਜ ਨੂੰ ਇੱਕ ਕੀੜਾ ਮਕੌੜਾ ਸਮਝਦੀ ਪਈ ਹੈ।
ਹੁਣ ਜਿਹੜਾ ਤੁਸੀਂ ਕੋਈ ਤੁਹਾਡੇ ਅਧਿਕਾਰੀ ਜਿਹੜੇ ਆਗੂ ਗਏ ਆ, ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ, ਹੁਣ ਕੀ ਸਿੱਟਾ ਨਿਕਲਿਆ ਉਸ ਦਾ?
ਪ੍ਰਸ਼ਾਸਨ ਨੇ ਜੀ ਉਹਨਾਂ ਨੂੰ ਇੱਕ ਬੁਲਾ ਕੇ ਇੱਕ ਝੂਠਾ ਦਿਲਾਸਾ ਦੇ ਕੇ, ਪਹਿਲੇ ਵੀ ਸਾਨੂੰ ਝੂਠੇ ਦਿਲਾਸੇ ਦਿੰਦੇ ਰਹੇ ਨੇ, ਹੁਣ ਵੀ ਝੂਠੇ ਦਿਲਾਸੇ ਦਿੱਤੇ ਗਏ ਨੇ। ਜਿੰਨੇ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, F R I the copy ਨਹੀਂ ਦਿੰਦੇ, ਓਨੇ ਤੱਕ ਇਹ ਭੁੱਖ ਹੜਤਾਲੀ ਜਾਰੀ ਰਹੇਗੀ। ਤੇ ਇੱਕ ਗੱਲ ਹੋਰ, ਅੱਜ ਅਸੀਂ ਸ਼ਾਮੀ ਕਾਨਫਰੰਸ ਕਰਕੇ ਸ਼ਾਮੀ ਸਾਰੀ ਜਥੇਬੰਦੀਆਂ ਨਾਲ ਗੱਲ ਕਰਕੇ ਤੇ ਸੀ ਐਮ ਭਗਵੰਤ ਮਾਨ ਜੀ ਦਾ ਪੁਤਲਾ ਫੂਕਿਆ ਜਾਏਗਾ ਜੀ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਅੱਜ ਜਿਹੜੀ ਤੁਸੀਂ ਭੁੱਖ ਹੜਤਾਲ ਰੱਖੀ ਆ, ਕਿਉਂ ਰੱਖੀ ਹੈ, ਕੀ ਕਾਰਨ ਹੈ?
ਮੇਰਾ ਨਾਮ ਜੀ ਸੁਖਦੀਪ ਨਾਰ, ਵਾਲਮੀਕਨ ਟਾਈਗਰ ਫੋਰਸ ਐਕਸ਼ਨ ਕਮੇਟੀ ਤੋਂ ਜ਼ਿਲ੍ਹਾ ਪ੍ਰਧਾਨ। ਸਾਡੀ ਵਾਲਮੀਕਨ ਟਾਈਗਰ ਫੋਰਸ ਐਕਸ਼ਨ ਕਮੇਟੀ ਵੱਲੋਂ ਦਿਹਾਤੀ ਦੀ ਟੀਮ, ਸਰਵਨ ਸਿੰਘ ਜੀ ਰੈਂਬੋ ਪ੍ਰਧਾਨ, ਡਾਕਟਰ ਸ਼ਰਨਜੀਤ ਜੀ ਵਾਈਸ ਪ੍ਰਧਾਨ, ਇਹਨਾਂ ਦੀ ਟੀਮ ਵੱਲੋਂ ਜੀ ਕਾਫੀ ਲੰਮੇ ਸਮੇਂ ਤੋਂ ਜੀ ਦਿਹਾਤੀ ਵਿੱਚ ਅੰਮ੍ਰਿਤਸਰ ਵਿੱਚ ਕਾਫੀ ਜਿਹੜੇ ਮਸਲੇ ਆ, ਉਹਨਾਂ ਦੀ ਦਰਖਾਸਤ ਜਿਹੜੀ ਆ ਆਲਰੇਡੀ ਇੱਕ ਮਹੀਨੇ ਤੋਂ ਲਗਭਗ ਦਿੱਤੀ ਗਈ ਹੈ, ਜਿਸ ਦੇ ਵਿੱਚ ਜੀ ਹਜੇ ਤੱਕ ਪ੍ਰਸ਼ਾਸਨ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਮਜਬੂਰਨ ਹੋ ਕੇ ਜਿਹੜਾ ਅਸੀਂ ਅੱਜ ਜਿਹੜਾ ਭੁੱਖ ਹੜਤਾਲ ਦਾ ਜਿਹੜਾ ਉਹ ਅਸੀਂ ਅੱਜ ਦਾ ਭੁੱਖ ਹੜਤਾਲ ਦਾ ਜਿਹੜਾ ਉਹ ਕਰਨ ਦਾ ਫੈਸਲਾ ਲਿੱਤਾ ਸੀਗਾ। ਤੇ ਕੁਝ ਟਾਈਮ ਪਹਿਲਾਂ ਜੀ ਸਾਨੂੰ ਯਾਨੀ ਕਿ ਡੀਐਸਪੀ ਵੱਲੋਂ ਬੁਲਾਇਆ ਗਿਆ, ਸਾਡੇ ਜਿਹੜੇ ਬਿਆਨ ਹੈ ਪਾਰਟੀਆਂ ਵੱਲੋਂ ਲਿੱਤੇ ਗਏ ਨੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਤੁਸੀਂ ਆਪਣੇ ਬਿਆਨ ਦਿਓ ਤਾਂ ਅਸੀਂ ਤੁਹਾਨੂੰ ਐਫ I R the copy ਦੇ ਦਿੰਦੇ ਹਾਂ ਤੇ ਤਾਂ ਕਿ ਜਿਹੜਾ ਇੱਥੋਂ ਭੁੱਖ ਹੜਤਾਲ ਖਤਮ ਕੀਤੀ ਜਾਵੇ। ਅਸੀਂ ਉਹਨਾਂ ਦੀ ਗੱਲ ਮੰਨਦੇ ਹੋਇਆਂ ਜੀ ਜਿਹੜੇ ਸਾਡੇ ਦੋ ਚਾਰ ਬੰਦੇ ਨੇ ਉਹ ਅੰਦਰ ਬਿਆਨ ਦੇਣ ਗਏ ਨੇ। ਬਿਆਨ ਲੈਣ ਤੋਂ ਬਾਅਦ ਸਾਨੂੰ ਕਿਹਾ ਗਿਆ ਹੈ ਕਿ ਇਹਨੂੰ ਅਸੀਂ ਵੈਰੀਫਾਈ ਕਰਾਂਗੇ, ਇਨਕੁਆਇਰੀ ਕਰਾਂਗੇ, ਉਸ ਤੋਂ ਬਾਅਦ ਅਸੀਂ F I R the copy ਤੁਹਾਨੂੰ ਮੁਹੱਈਆ ਕਰਵਾਵਾਂਗੇ। ਤੇ ਸਾਡੀ ਇਹੀ ਮੰਗ ਹੈ ਜੀ ਸਾਨੂੰ F I R the copy ਦਿੱਤੀ ਜਾਵੇ, ਕਿਉਂਕਿ ਪਹਿਲਾਂ ਹੀ ਬਹੁਤ ਲੰਬਾ ਸਮਾਂ ਹੋ ਗਿਆ, ਐਫ I R ਦੀ ਜਿਹੜੀ ਕਾਪੀ ਹੈ ਸਾਨੂੰ ਨਹੀਂ ਮਿਲੀ। ਕੋਈ ਵੀ ਮਾੜੇ ਬੰਦੇ ਤੇ ਜੇ ਕੋਈ ਪਰਚਾ ਦਰਜ ਕਰਨਾ ਹੋਵੇ ਤਾਂ ਪੁਲਿਸ ਦੋ ਘੰਟੇ ਦੇ ਅੰਦਰ ਅੰਦਰ ਹੀ ਉਹਨਾਂ ਤੇ ਪਰਚਾ ਦਰਜ ਕਰ ਲੈਂਦੀ ਹੈ ਤੇ ਉਹਨਾਂ ਨੂੰ ਚੁੱਕ ਵੀ ਲੈਂਦੀ ਹੈ। ਤੇ ਜਦੋਂ ਕੋਈ ਗੱਲ ਆਉਂਦੀ ਹੈ ਤਗੜੇ ਬੰਦੇ ਦੀ, ਉਦੋਂ ਨਾ ਪੁਲਿਸ ਕੋਈ ਕਾਰਵਾਈ ਕਰਦੀ ਹੈ ਤੇ ਸਿਰਫ ਇਨਕੁਆਇਰੀਆਂ ਦੀ ਗੱਲਾਂ ਕਰਦੀ ਹੈ ਜੀ।
ਹੁਣ ਪੁਲਿਸ ਪ੍ਰਸ਼ਾਸਨ ਨਾਲ ਜਿਹੜੇ ਤੁਹਾਡੇ ਅਹ, ਆਗੂ ਆ ਉਹ ਗਏ ਆ, ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਉਹਨਾਂ ਵੱਲੋਂ ਜੀ ਖਾਲੀ ਬਿਆਨ ਲੈ ਦਿੱਤੇ ਗਏ ਨੇ ਤੇ ਇੱਕ ਮਿੱਠੀ ਗੋਲੀ ਦਿੱਤੀ ਗਈ ਹੈ ਜੀ ਸਾਨੂੰ ਕਿ ਅਸੀਂ ਇਨਕੁਆਇਰੀ ਕਰਾਂਗੇ, ਇਨਕੁਆਇਰੀ ਕਰਨ ਤੋਂ ਬਾਅਦ ਤੁਹਾਨੂੰ F I R the copy ਦੇਵਾਂਗੇ ਜੀ। ਬਾਅਦ
ਅਗਰ ਤੁਹਾਡਾ ਮਤਲਬ ਕਿ ਤੁਹਾਡਾ ਇਨਸਾਫ ਇੰਨਾ ਟਾਈਮ ਵੀ ਦਿੱਤਾ ਪ੍ਰਸ਼ਾਸਨ ਵੱਲੋਂ, ਅਗਰ ਉਹ ਹੱਲ ਨਹੀਂ ਹੁੰਦਾ ਤਾਂ ਫਿਰ ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਅਸੀਂ ਜੀ ਹਜੇ ਦੇਖਦੇ ਹਾਂ, ਜਿਹੜੀ ਭੁੱਖ ਹੜਤਾਲ ਹੈ ਸਾਡੀ ਅਣਮਿੱਥੇ ਸਮੇਂ ਲਈ ਦਿੱਤੀ ਗਈ ਹੈ। ਜੇਕਰ ਇਹ ਸਾਡੀ ਸੁਣਵਾਈ ਨਹੀਂ ਹੁੰਦੀ ਜਾਂ ਇਸੇ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਸੰਘਰਸ਼ ਜਿਹੜਾ ਹੋਰ ਵੀ ਤੇਜ਼ ਕਰਾਂਗੇ। ਅਸੀਂ ਹੋਰ ਵੀ ਜਥੇਬੰਦੀਆਂ ਲੈ ਕੇ, ਹਜੇ ਕੁਝ ਸਾਥੀ ਜਿਹੜੇ ਆ ਅਸੀਂ ਜਿਨ੍ਹਾਂ ਨੂੰ ਨਹੀਂ ਬੁਲਾਇਆ, ਅਸੀਂ ਹੋਰ ਵੀ ਜਥੇਬੰਦੀਆਂ ਨਾਲ ਲੈ ਕੇ ਜਿਹੜਾ ਜਿਹੜਾ ਪ੍ਰਦਰਸ਼ਨ ਹੈ ਜੀ ਉਹ ਹੋਰ ਵੀ ਤੇਜ਼ ਕਰਾਂਗੇ ਜੀ।
ਹੁਣ ਜਿਹੜਾ ਤੁਸੀਂ ਆਸ਼ਵਾਸਨ ਤੋਂ ਬਾਅਦ 'ਚ ਇਹ ਜਿਹੜਾ ਭੁੱਖ ਹੜਤਾਲ ਸਮਾਪਤ ਕਰ ਰਹੇ ਹੋ?
ਨਹੀਂ ਜੀ, ਅਸੀਂ ਅਜੇ ਕੁਝ ਵੀ ਭੁੱਖ ਹੜਤਾਲ ਜਿਹੜੀ ਆ ਉਹ ਬੰਦ ਨਹੀਂ ਕਰ ਰਹੇ। ਜਿੰਨਾ ਚਿਰ ਸਾਨੂੰ F I R the copy ਨਹੀਂ ਮਿਲਦੀ, ਓਨਾ ਚਿਰ ਅਸੀਂ ਜਿਹੜਾ ਇਹ ਜਿਹੜਾ ਧਰਨਾ ਹੈ ਜੀ ਉਹ ਨਹੀਂ ਬੰਦ ਕਰਾਂਗੇ। ਸਾਡੇ ਵਾਲਮੀਕਨ ਟਾਈਗਰ ਫੋਰਸ ਦੇ ਆਲ ਇੰਡੀਆ ਦੇ ਪ੍ਰੈਜ਼ੀਡੈਂਟ ਅਜੇ ਖੋਸਲਾ ਜੀ, ਉਹਨਾਂ ਨਾਲ ਗੱਲ ਕਰਨ ਤੋਂ ਬਾਅਦ F I R the copy ਮਿਲਣ ਤੋਂ ਬਾਅਦ ਹੀ ਇਹ ਜਿਹੜੀ ਭੁੱਖ ਹੜਤਾਲ ਹੈ ਉਹ ਖਤਮ ਕੀਤੀ ਜਾਏਗੀ।
ਯਾਨੀ ਕਿ ਤੁਹਾਡੀ ਭੁੱਖ ਹੜਤਾਲ ਪੁਲਿਸ ਪ੍ਰਸ਼ਾਸਨ ਦੇ ਆਸ਼ਵਾਸਨ ਤੋਂ ਬਾਅਦ ਵੀ ਲਗਾਤਾਰ ਚੱਲਦੀ ਰਹੇਗੀ?
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸ਼ਰਨਜੀਤ ਸਿੰਘ ਖੈਰਾਬਾਦ, ਵਾਈਸ ਜ਼ਿਲ੍ਹਾ ਪ੍ਰਧਾਨ ਵਾਲਮੀਕ ਟਾਈਗਰ ਫੋਰਸ।
ਅੱਜ ਜਿਹੜਾ ਭੁੱਖ ਹੜਤਾਲ ਤੇ ਬੈਠੇ ਹੋ, ਕੀ ਕਾਰਨ ਹੈ ਜਿਹੜਾ ਭੁੱਖ ਹੜਤਾਲ ਤੇ ਬਹਿਣਾ ਪਿਆ?
ਸਾਡੇ ਜੀ ਸਮਾਜ ਦੇ ਕਾਫੀ ਲੰਬੇ ਸਮੇਂ ਤੋਂ ਮਸਲੇ ਪੈਂਡਿੰਗ ਪਏ ਸੀ ਵੱਖ ਵੱਖ ਥਾਣਿਆਂ ਸੰਬੰਧੀ। ਡੀਐਸਪੀ ਕ੍ਰਾਈਮ ਕੋਲ ਵੀ ਸਾਡੇ ਮਸਲੇ ਪੈਂਡਿੰਗ ਪਏ ਆ ਜੀ, ਕੋਈ ਸੁਣਵਾਈ ਨਹੀਂ ਸਾਡੀ ਹੋਈ। ਬਾਰ-ਬਾਰ ਚੱਕਰ ਕੱਟ ਕੇ ਅਸੀਂ ਥੱਕ ਚੁੱਕੇ ਆ। ਆਖਿਰ ਸਾਨੂੰ ਹਾਰ ਕੇ ਅੱਜ ਭੁੱਖ ਹੜਤਾਲ ਤੇ ਬਹਿਣਾ ਪਿਆ ਵਾ। ਅੱਜ ਡੀਐਸਪੀ ਸਾਹਿਬ ਆਏ ਸੀ ਆਸ਼ਵਾਸਨ ਦੇਣ ਸਾਨੂੰ ਕਿ ਤੁਹਾਨੂੰ ਬਿਆਨ ਲਿਖਾਓ, ਤੁਹਾਨੂੰ ਐਫ ਆਰ ਤੁਹਾਨੂੰ ਐਫ ਆਰ ਕੱਟ ਦਿੰਦੇ ਆਪਾਂ ਜੀ, ਦੋਸ਼ੀ ਅਰੈਸਟ ਕਰਨ ਲਈ। ਪਰ ਦਫ਼ਤਰ ਜਾ ਕੇ ਸਾਨੂੰ ਮਿੱਠੀ ਗੋਲੀ ਦੇ ਦਿੱਤੀ ਗਈ ਇਹਨਾਂ ਵੱਲੋਂ ਕਿ ਬਿਆਨ ਲਿਖਾਓ, ਵੈਰੀਫਾਈ ਕਰਾਂਗੇ, ਫਿਰ ਤੁਹਾਨੂੰ ਐਫ ਆਰ ਕੱਟ ਕੇ ਦੇਵਾਂਗੇ।
ਜਿਹੜੇ ਤੁਸੀਂ ਕਹਿ ਰਹੇ ਜੇ ਮਸਲੇ ਆ, ਕਦੋਂ ਦੇ ਪੈਂਡਿੰਗ ਆ, ਕਿੰਨਾ ਟਾਈਮ ਹੋ ਗਿਆ?
ਇਹ ਮਸਲਿਆਂ ਨੂੰ ਜੀ ਕਿਸੇ ਨੂੰ ਇੱਕ ਮਹੀਨਾ, ਕਿਸੇ ਨੂੰ ਦੋ ਮਹੀਨੇ, ਕਿਸੇ ਨੂੰ ਤਿੰਨ ਮਹੀਨੇ, ਲੰਬੇ ਸਮੇਂ ਤੋਂ ਪੈਂਡਿੰਗ ਚੱਲ ਰਹੇ ਮਸਲੇ।
ਤੇ ਇੰਨਾ ਟਾਈਮ 'ਚ ਕਿੰਨੀ ਕੁ ਵਾਰ ਤੁਸੀਂ ਪ੍ਰਸ਼ਾਸਨ ਨਾਲ ਪਹਿਲੇ ਕੋਈ ਮੀਟਿੰਗ ਨਹੀਂ ਹੋਈ ਉੱਚ ਅਧਿਕਾਰੀਆਂ ਨਾਲ?
ਸਾਡੀ ਮੀਟਿੰਗ ਕੱਲ੍ਹ ਹੋਈ ਐਸ ਪੀ ਡੀ ਸਾਹਿਬ ਨਾਲ, ਪਰ ਸਾਨੂੰ ਮਿੱਠੀ ਗੋਲੀ ਮਿਲੀ ਉੱਥੋਂ ਵੀ, ਸਾਨੂੰ ਕੋਈ ਨਿਆਂ ਨਹੀਂ ਮਿਲਿਆ,
ਹੁਣ ਤੁਹਾਡੇ ਆਗੂ ਜਿਹੜੇ ਆ ਪ੍ਰਸ਼ਾਸਨ ਨੂੰ ਮਿਲ ਕੇ ਆਏ ਆ, ਕੀ ਆਸ਼ਵਾਸਨ ਮਿਲਿਆ?
ਆਸ਼ਵਾਸਨ ਕੋਈ ਨਹੀਂ ਮਿਲਿਆ ਜੀ। ਫਿਰ ਉਹੀ ਮਿੱਠੀ ਗੋਲੀ ਮਿਲ ਗਈ ਹੈ ਜੀ ਕਿ ਭੁੱਖ ਹੜਤਾਲ ਖਤਮ ਕਰੋ ਤੁਸੀਂ, ਤੁਹਾਡਾ ਅਸੀਂ ਕਾਰਵਾਈ ਕਰਦੇ ਹਾਂ। ਪਰ ਸਾਨੂੰ ਜਦੋਂ ਤੱਕ ਸਾਡੀ ਕਾਰਵਾਈ ਨਹੀਂ ਹੁੰਦੀ, ਬੰਦੇ ਅਰੈਸਟ ਨਹੀਂ ਹੁੰਦੇ, ਐਫ ਆਰ ਨਹੀਂ ਹੁੰਦੀ, ਉਦੋਂ ਤੱਕ ਆਪਾਂ ਨਹੀਂ ਉੱਠਾਂਗੇ। ਅਸੀਂ ਸਾਡੀ ਭੁੱਖ ਹੜਤਾਲ ਚੌਵੀ ਘੰਟੇ ਦਿਨ ਰਾਤ ਜਾਰੀ ਰਹੇਗੀ।
ਭੁੱਖ ਹੜਤਾਲ ਤੁਹਾਡੀ
ਹਾਂਜੀ, ਅਗਰ ਅਸੀਂ ਸ਼ਾਮ ਨੂੰ ਸਾਰੀ ਆਪਣੀਆਂ ਜਥੇਬੰਦੀਆਂ ਮੀਟਿੰਗ ਕਰਾਂਗੇ, ਮੀਟਿੰਗ ਕਰਕੇ ਜੋ ਸਾਡਾ ਫੈਸਲਾ ਹੋਏਗਾ ਕਿ ਸਾਡਾ ਫੈਸਲਾ ਹੈ ਕਿ ਅਸੀਂ ਸਵੇਰੇ ਸੀਐਮ ਭਗਵੰਤ ਮਾਨ ਦਾ ਪੁਤਲਾ ਫੂਕਾਂਗੇ ਕਚਹਿਰੀ ਚੌਂਕ 'ਚ।